Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਤਾ ਨਹੀਂ ਕਿਹੜੀ ਦਖਲਅੰਦਾਜ਼ੀ ਕਰਨ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਸਾਡੀ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੀ ਪਾਰਟੀ ਹੈ, ਤੁਹਾਨੂੰ ਪਤਾ ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਉਹ ਪੇਪਰ ਰਿਜੈਕਟ ਹੋਇਆ ਅਜੇ ਤੱਕ? ਇਹਨੂੰ ਕਰੋ ਭਾਜੀ, ਗੱਲ ਸੁਣੋ।
ਹਾਂਜੀ ਹਾਂਜੀ।
ਕਿੰਨੀਆਂ ਨਾਮਜ਼ਦਗੀਆਂ ਹੋਈਆਂ, ਕੋਈ ਕਿਸੇ ਨੂੰ ਫਾਈਲ ਪਾੜੀ ਹੋਵੇ ਕਿਸੇ ਦੀ, ਕਿਸੇ ਦਾ ਕੁਛ ਹੋਇਆ, ਕੋਈ ਗੱਲ ਨਹੀਂ ਆ। ਇਹ ਹੁਣ ਜਾਣ ਕੇ ਧੱਕਾ ਕਰਕੇ ਫਾਈਲਾਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਪੇਪਰ ਕੱਲ ਘੱਟ ਸੀ, ਉਹ ਧੱਕੇ ਨਾਲ ਪੇਪਰ ਵਿੱਚ ਲਾਉਣੇ ਚਾਹੁੰਦੇ ਸੀ ਅੱਜ।
ਅੱਛਾ ਜੀ।
ਕਿਉਂਕਿ ਸਾਡਾ ਕੋਈ ਐਮਐਲਏ ਇੱਥੇ ਮੌਜੂਦ ਨਹੀਂ ਸੀ, ਕੋਈ ਮੰਤਰੀ ਸਾਹਿਬ ਮੌਜੂਦ ਨਹੀਂ ਸੀ। ਧੱਕੇ ਨਾਲ ਫਾਈਲਾਂ ਜਿਹੜੀਆਂ ਵਿੱਚ ਲਾਉਣ ਲਾਉਂਦੇ ਸੀ, ਪ੍ਰਸ਼ਾਸਨ ਨੇ ਉਸ ਗੱਲ ਤੋਂ ਮਨਾ ਕਰਤਾ ਕਿ ਜਿਹੜੇ ਕਾਗਜ਼ ਧੱਕੇ ਨਾਲ ਹੀ ਜਿਹੜੀਆਂ ਫਾਈਲਾਂ ਤੋਂ ਤੁਹਾਡੀਆਂ, ਉਹ ਅਸੀਂ ਨਹੀਂ ਲਾਉਣ ਦੇਣੀਆਂ। ਦ- ਦੁਬਾਰਾ ਸ- ਉਹ ਫਾਈਲ ਕੱਢ ਕੇ ਨਵੀਂ ਫਾਈਲ ਵਿੱਚ ਸਬਮਿਟ ਕਰਨੀ ਚਾਹੁੰਦੇ ਸੀ, ਰਿਪਲੇਸ ਕਰਨੀ ਚਾਹੁੰਦੇ ਸੀ, ਤੇ ਉਹ ਪ੍ਰਸ਼ਾਸਨ ਨੇ ਨਹੀਂ ਕੀਤੀ।
ਰਿਪਲੇਸ ਕਰਨਾ।
ਤੇ ਫਿਰ ਇਹਨਾਂ ਨੇ ਆਪਣੇ ਚਾਲੀ ਪੰਜਾਹ ਜਿਹੜੇ ਵਰਕਰ ਲਿਆ ਕੇ ਤੇ ਇੱਥੇ ਗੁੰਡਾਗਰਦੀ ਕੀਤੀ, ਦੱਬ ਕੇ ਨਾਅਰੇਬਾਜ਼ੀ, ਜੋ ਵੀ ਮੈਂ ਕਹਿ ਸਕਦਾ ਵੀ ਦਿੱਲੀ ਵਾਲੇ ਹੱਦ ਬੰਨੇ ਨਾਲ ਟਪਾ ਦਿੱਤੇ ਇੱਥੇ।
ਮਤਲਬ ਇਹ ਕਿਸ ਚੀਜ਼ ਦੀ ਬੁਖਲਾਹਟ ਲੱਗਦੀ ਭਾਜਪਾ ਨੂੰ ਕਿਸ
ਇਹਨਾਂ ਨੂੰ ਇਹ ਪਤਾ ਵਾ ਵੀ ਸਾਨੂੰ ਵੋਟ ਕੋਈ ਨਹੀਂ ਪੈਣੀ, ਲੋਕ ਜਿਹੜੇ ਪੰਜਾਬ ਦੇ ਆ ਉਹ ਭਾਜਪਾ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਇਸ ਕਰਕੇ ਤੇ ਖਾਸ ਕਰਕੇ ਮੈਂ ਹੁਣ ਕਿਸੇ ਦੀ ਸ਼ਾਨ ਦੇ ਖਿਲਾਫ ਗੱਲ ਨਹੀਂ ਕਰਨੀ। ਵੇਖੋ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਪਾਰਟੀ ਨੂੰ ਚੰਗਾ ਬਣਾਉਣ ਲਈ ਆਪਣੇ ਆਪ ਨੂੰ ਚੰਗਾ ਬਣਨਾ ਪੈਂਦਾ। ਤੇ ਮੈਂ ਤੇ ਆਪਣੇ ਹਰਜੀਤ ਵੀਰ ਪ੍ਰਧਾਨ ਨੂੰ ਇਹ ਬੇਨਤੀ ਕਰੂੰਗਾ ਵੀ ਆਪਾਂ ਬਦਮਾਸ਼ੀ ਵਾਲਾ ਕੰਮ ਛੱਡ ਕੇ ਤੇ ਲੀਡਰੀ ਵਾਲੇ ਕੰਮ 'ਚ ਆਈਏ ਤੇ ਆਪਾਂ ਲੋਕਾਂ ਦਾ ਸਹਿਯੋਗ ਲਈਏ, ਲੋਕਾਂ ਨੂੰ ਸਹਿਯੋਗ ਦਈਏ, ਨਾ ਕਿ ਆਪਾਂ ਇਹ ਕਰੀਏ ਵੀ ਅੱਜ ਹਰਜੀਤ ਇੱਧਰ ਦੀ ਲੰਘ ਗਿਆ, ਹੁਣ ਇੱਧਰ ਦੀ ਮਗਰੋਂ ਕੋਈ ਲੰਘੇ ਹੀ ਨਾ। ਇਹ ਜ਼ਿੰਦਗੀ 'ਚ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਨਹੀਂ ਹੋਣਾ, ਨਾ ਕਿਸੇ ਨੇ ਇਹਨੂੰ ਮਨਜ਼ੂਰ ਕਰਨਾ ਇਹ ਗੱਲ।
ਬਾਰਾਂ ਨੰਬਰ ਵਾਰਡ 'ਚ ਐਸਾ ਕੀ ਖਾਸ ਆ ਵੀ ਇੰਨੀ ਤਕਰਾਰ ਤੁਹਾਡੀ?
ਕਿਉਂਕਿ ਉੱਥੇ ਬਾਰਾਂ ਨੰਬਰ ਵਾਰਡ ਦੇ ਵਿੱਚ ਕਿਸੇ ਵੀ ਪਾਰਟੀ ਦਾ ਕੋਈ ਕੈਂਡੀਡੇਟ ਹੈ ਨਹੀਂਗਾ।
ਅੱਛਾ ਜੀ।
ਕਿਸੇ ਵੀ ਪਾਰਟੀ ਦਾ ਕੋਈ ਕੈਂਡੀਡੇਟ ਨਹੀਂ ਹੈਗਾ, ਕਿਉਂਕਿ ਸਰਬਰਿੰਦਰ ਸਿੰਘ ਭਰੋਵਾਲ ਨੇ ਇੰਨੀ ਨਿਸ਼ਕਾਮ ਸੇਵਾ ਕੀਤੀ ਲੋਕਾਂ ਦੀ, ਇੰਨਾ ਪਿਆਰ ਆ ਲੋਕਾਂ ਨਾਲ, ਸਾਡਾ ਇੱਕ ਪਰਿਵਾਰ ਆ ਸਾਰਾ। ਮੇਰੇ ਬੈਨਰ ਬਣੇ ਆ, ਉੱਤੇ ਵੀ ਲਿਖਿਆ ਤੁਹਾਡਾ ਪਿਆਰ ਮੇਰੀ ਤਾਕਤ। ਮੇਰਾ ਇੰਨਾ ਪਿਆਰ ਆ, ਅਸੀਂ ਪਰਿਵਾਰ ਵਾਂਗੂ ਵਿਚਰਦੇ ਆ। ਇਹਨਾਂ ਨੇ ਇੱਕ ਬਾਹਰੀ ਬੰਦਾ ਲਿਆ ਕੇ ਉੱਥੇ ਤੇ ਉਹਨੂੰ ਟਿਕਟ ਦੇ ਕੇ ਇਹਦੇ ਜਾਣ ਕੇ ਉੱਥੇ ਵੀ ਹੱਲਾ ਗੁੱਲਾ ਕਰਨੇ ਚਾਹੁੰਦੇ ਸੀ। ਜਿਹੜੀ ਸਾਡੀ ਸਾ- ਜਿਹੜੀ ਆਪਸ ਵਿੱਚ ਭਾਈਚਾਰਕ ਸਾਂਝ ਆ, ਉਹਨੂੰ ਵੀ ਇਹ ਕਿਤੇ ਨਾ ਕਿਤੇ ਤੋੜਨਾ ਚਾਹੁੰਦੇ ਆ। ਮੈਂ ਗੱਲ ਕਰਨ ਲੱਗਾ ਗੁਰੇਜ਼ ਨਹੀਂ ਕਰੂੰਗਾ, ਕਿਤੇ ਨਾ ਕਿਤੇ ਉਹਨੂੰ ਵੀ ਠੇਸ ਪਹੁੰਚਾਉਣੀ ਚਾਹੁੰਦੇ ਸੀ। ਤੇ ਇਸ ਕਰਕੇ ਇਹਨਾਂ ਨੂੰ ਹੀ ਜਾ ਕੇ ਵੀ ਇਸ ਵਾਰਡ ਦੇ ਵਿੱਚ ਤੇ ਸਾਡਾ ਨਾਂ ਨਿਸ਼ਾਨ ਹੀ ਨਹੀਂਗਾ, ਇਸ ਕਰਕੇ ਇਹਨਾਂ ਨੇ ਉੱਥੇ ਆਣ ਕੇ ਸਪੈਸ਼ਲੀ ਉਸ ਵਾਰਡ ਦਾ ਇਹਨਾਂ ਨੇ ਮੁੱਦਾ ਉਠਾਇਆ।
ਦੋਸ਼ ਲਾਇਆ ਜਾ ਰਿਹਾ ਕਿ ਜਿਹੜੀਆਂ ਫਾਈਲਾਂ ਰੱਦ ਕੀਤੀਆਂ ਜਾਣਗੀਆਂ।
ਵੇਖੋ ਜੀ, ਜੇ ਕੋਈ ਬੰਦਾ ਆਪਣੀ ਘਰ ਦਾ ਨਕਸ਼ਾ ਪਾਸ ਨਹੀਂ ਕਰਾਊਗਾ, ਠੀਕ ਹੈ ਨਾ ਜੀ, ਤੇ ਝੂਠਾ ਐਫੀਡੇਵਿਟ ਦੇ ਦੂਗਾ ਵੀ ਮੇਰੇ ਨਕਸ਼ੇ ਪਾਸ ਹੈ, ਮੈਂ ਕਮੇਟੀ ਦਾ ਕੋਈ ਦੇਣਦਾਰ ਨਹੀਂ ਆ, ਉਹਦੇ ਵਿੱਚ ਮੈਂ ਕੀ ਕਰ ਸਕਦਾ ਜੀ? ਉਹ ਤਾਂ ਫਿਰ ਸਰਕਾਰ ਨੇ ਵੇਖਣਾ ਵੀ ਜੇ ਇਹਦੀਆਂ ਦੇਣਦਾਰੀਆਂ ਰਹਿੰਦੀਆਂ ਤੇ ਇਹਨੇ ਝੂਠਾ ਐਫੀਡੇਵਿਟ ਦਿੱਤਾ ਤੇ ਉਹਦਾ ਤੇ ਕੁਦਰਤੀ ਗੱਲ ਆ, ਉਹਦੀ ਫਾਈਲ ਰਿਜੈਕਟ ਹੋਊਗੀ। ਮੈਂ ਕਹਿੰਦਾ ਸਗੋਂ ਉਲਟਾ ਉੱਤੇ ਪਰਚਾ ਵੀ ਦਰਜ ਹੋਣਾ ਚਾਹੀਦਾ।
ਅੱਜ ਦੀ ਇਹ ਹੰਗਾਮੇ ਤੋਂ ਬਾਅਦ ਮਤਲਬ ਤੁਸੀਂ ਵਾਰਡ 'ਚ ਵੀ ਵਿਚਰਨਾ ਵਾ, ਇਹਨਾਂ ਨੇ ਵੀ ਵਿਚਰਨਾ ਵਾ, ਤੁਹਾਨੂੰ ਨਹੀਂ ਮਤਲਬ ਤੁਸੀਂ ਇਹ ਇਹਦੀ ਸ਼ਿਕਾਇਤ ਤੁਸੀਂ ਉੱਚ ਅਧਿਕਾਰੀਆਂ ਤੋਂ?
ਵੇਖੋ, ਮੈਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਪੈਂਦਾ ਹੀ ਨਹੀਂ। ਮੈਂ ਬੜਾ ਬਰੋਡ ਮਾਈਂਡਡ ਬੰਦਾ ਵਾਂ। ਮੈਂ ਜਿਹੜਾ ਬੰਦਾ ਖਲੋਤਾ ਉਹ ਉਹਨੂੰ ਮੈਂ ਕੋਈ ਸਮਝਦਾ ਨਹੀਂ, ਨਾ ਮੈਂ ਉਹਨੂੰ ਕਦੇ ਵੇਖਿਆ, ਨਾ ਮੈਂ ਉਹ ਮੇਰੇ ਲੈਵਲ ਦਾ। ਜਿਹੜਾ ਮੇਰੇ ਲੈਵਲ ਦਾ ਹੀ ਨਹੀਂ ਆ, ਉਹਦੇ ਵਾਸਤੇ ਮੈਂ ਐਵੇਂ ਕੋਈ ਜਦੋਜਹਿਦ ਕਰਾਂ? ਮੈਂ ਤਾਂ ਕਹਿੰਦਾ ਇਲੈਕਸ਼ਨ ਹੋ ਜੇ ਸਗੋਂ ਮੇਰੀ ਉਹਦੇ ਨਾਲ, ਉਹਨੂੰ ਬਾਰਾਂ ਵੋਟਾਂ ਪੈਣੀਆਂ ਬਾਰਾਂ ਨੰਬਰ ਵਾਰਡ 'ਚੋਂ ਤੇ ਮੈਨੂੰ ਬਾਰਾਂ ਸੌ ਪੈਣੀ ਸੀ। ਇਹ ਕਰਕੇ ਮੈਂ ਤੇ ਉਹਦੇ ਨਾਲ ਕੋਈ ਗੱਲ ਹੀ ਨਹੀਂ, ਮੇਰਾ ਉਹਦਾ ਕੋਈ ਲੈਵਲ ਨਹੀਂ ਹੈਗਾ।
ਆਪਣੇ ਵੋਟਰਾਂ ਸਪੋਰਟਰਾਂ ਨੂੰ ਕਿਹੜੀ ਉਹ ਅਪੀਲ ਕਰਨੀ ਚਾਹੋਗੇ ਸ਼ਹਿਰ ਦੇ?
ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹੋ ਅਪੀਲ ਕਰੂੰਗਾ, ਜਿਵੇਂ ਤੁਸੀਂ ਮੈਨੂੰ ਪਿਆਰ ਕਰਦੇ ਰਹੇ ਜੇ, ਕਰਦੇ ਜੇ, ਮੈਂ ਤੁਹਾਡਾ ਰਿਣੀ ਆ। ਮੇਰਾ ਸਿਰ ਸਦਾ ਹੀ ਤੁਹਾਡੇ ਕਰਮਾਂ 'ਚ ਕਦਮਾਂ 'ਚ ਝੁਕਦਾ ਰਹੂਗਾ ਤੇ ਮੈਂ ਜਿੰਨਾ ਚਿਰ ਮੇਰੇ 'ਚ ਆਪਣੇ ਸਰੀਰ 'ਚ ਤਾਕਤ ਹੈਗੀ ਆ, ਮੈਂ ਤਨਦੇਹੀ ਨਾਲ ਨਿਸ਼ਕਾਮ ਸੇਵਾ ਕਰਦਾ ਰਹੂੰਗਾ।
ਸਾਨੂੰ ਇਹ ਪੂਰਾ ਯਕੀਨ ਹੁਣ ਹੋ ਗਿਆ ਵਾ ਵੀ ਵਾਰਡ ਨੰਬਰ ਬਾਰਾਂ ਦੇ ਵਿੱਚ ਇਹਨਾਂ ਨੇ ਵੱਡੀ ਧਾਂਦਲੀ ਕਰਨੀ ਆ ਔਰ ਡਾਕੂਮੈਂਟੇਸ਼ਨ ਪੂਰੀ ਹੋਈ ਨੂੰ ਇਹਨਾਂ ਨੇ ਓਰੀਜਨਲ ਕਾਗਜ਼ ਵਿੱਚੋਂ ਖਿਸਕਾ ਕੇ ਫਰੈਸ਼ ਕਾਗਜ਼ ਲਾਤਾ, ਉਲਝਾਤਾ ਵੀ ਬੰਦੇ ਦਾ ਸਮਾਂ ਜਿਹੜਾ ਖਰਾਬ ਹੋ ਜਾਊ। ਆਪਣਾ ਵਿਚਾਰਾ ਭੱਜ ਨੱਠ ਕਰਕੇ ਕਾਗਜ਼ ਲੈ ਕੇ ਆਇਆ ਵਾ, ਨਾਲ ਵਕੀਲ ਗਏ ਨੇ ਦੋ, ਔਰ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਤਿੰਨ ਵਜੇ ਤੱਕ ਇੱਥੇ ਰਹੋ, ਤਿੰਨ ਵਜੇ ਤੱਕ ਤਿੰਨ ਵਜੇ ਤੱਕ ਤੁਹਾਨੂੰ ਅ- ਅੰਦਰ ਨਹੀਂ ਆਉਂਦੀ ਆਗਿਆ ਨਹੀਂ ਆ। ਤਾਂ ਸੋ ਲੋਕਤੰਤਰ, ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਹੁਣੇ ਹੀ ਇੱਥੇ ਸੰਘਰਸ਼ ਦਾ ਐਲਾਨ ਕਰਨਾ ਪਵੇ, ਪੂਰੇ ਪੰਜਾਬ ਲੈਵਲ ਤੇ ਕਰਾਂਗੇ।
ਕੀ ਕੀ ਕਾਰਨ ਦੱਸ ਰਹੇ ਨੇ ਤੁਹਾਨੂੰ ਨਾ ਅੰਦਰ ਜਾਣ ਦਾ ਕੈਂਡੀਡੇਟ ਦਾ?
ਕਾਰਨ ਕੋਈ ਵੀ ਨਹੀਂ ਦੱਸਦੇ ਪਏ, ਇਹ ਤਾਂ ਸ- ਬਿਲਕੁਲ ਸਰਾਸਰ ਸਾਡੇ ਨਾਲ ਜੀ ਧੱਕਾ ਕਰ ਰਿਹਾ ਜੀ। ਕੈਂਡੀਡੇਟ ਨਹੀਂ ਅੰਦਰ ਜਾਣਾ ਤੇ ਫਿਰ ਮਿਲੀ ਭੁਗਤ ਦਾ ਸਬੂਤ ਆ ਨਾ ਜੀ।
ਕੀ ਇਸ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਂ ਪੰਜਾਬ ਸਰਕਾਰ ਨੂੰ ਕੀ ਤਾੜਨਾ ਕਰਦੇ?
ਨੇ ਆਪਣੀ ਸੂਝ-ਬੂਝ ਤੋਂ ਕੰਮ ਲੈਂਦਿਆਂ ਮੇਰੇ ਕੋਲ ਯੋਗ ਸ਼ਬਦ ਨਹੀਂ ਕਿ ਜਿੱਦਾਂ ਪਰਸੋਂ ਦੇ ਰੋਜ਼ ਤੋਂ ਕਿ ਪੂਰੇ ਤਰਨਤਾਰਨ ਸ਼ਹਿਰ ਨਿਵਾਸੀਆਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਹੜੇ ਪੂਰਾ ਸਹਿਯੋਗ ਦੇ ਰਹੇ ਨੇ ਇਸ ਨਗਰ ਕੌਂਸਲ ਦੀ ਇਲੈਕਸ਼ਨ ਦੇ ਵਿੱਚ, ਤੇ ਸੱਤਾਧਰ ਦੀ ਪਾਰਟੀ ਨੂੰ ਪੂਰਾ ਡਰ ਸਤਾਉਣ ਲੱਗ ਪਿਆ। ਤੇ ਅੱਜ ਪਹਿਲੋਂ ਦੋ ਦਿਨ ਰੱਜ ਕੇ ਇਹਨਾਂ ਬਦਮਾਸ਼ੀ ਕੀਤੀ। ਅਸੀਂ ਪੂਰੇ ਜ਼ੋਰ ਦੇ ਨਾਲ ਲੋਕਤੰਤਰ ਦੀ ਆਵਾਜ਼ ਨੂੰ ਬਾਹਰ ਰੱਖਣ ਵਾਸਤੇ ਪੱਚੀ ਤੇ ਪੱਚੀ ਨਾਮਜ਼ਦ ਜਿਹੜੇ ਦਾਖਲ ਕਰਵਾਏ। ਜਦੋਂ ਉੱਥੇ ਆਮ ਆਦਮੀ ਪਾਰਟੀ ਦੇ ਸੰਬੰਧਿਤ ਆਗੂਆਂ ਦਾ ਜ਼ੋਰ ਨਹੀਂ ਚੱਲਿਆ, ਤੇ ਅੱਜ ਤੁਸੀਂ ਆਪ ਦੇਖੋ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਾਂ ਦੇ ਅਨੁਸਾਰ ਅੱਜ ਦਾ ਦਿਨ ਸਿਕਿਉਰਿਟੀ ਵਾਸਤੇ ਹੁੰਦਾ ਜੀ, ਤੇ ਸਿਕਿਉਰਿਟੀ ਦੇ ਆਧਾਰ ਦੇ ਉੱਤੇ ਦੋ ਵਾਰੀ ਉਮੀਦਵਾਰ ਨੂੰ ਸੁਣਿਆ ਜਾਂਦਾ ਤੇ ਉਹਨੂੰ ਸੈਟੀਸਫਾਈਡ ਕੀਤਾ ਜਾਂਦਾ ਜੀ। ਤੇ ਜੇ ਇਹਨਾਂ ਉਮੀਦਵਾਰਾਂ ਨੂੰ ਸੁਣਨੀ ਨਹੀਂ ਆ ਤੇ ਚੁੱਪ ਕਰਕੇ ਲਿਸਟ ਬਾਹਰ ਲਾ ਦੇਣ, ਫਿਰ ਇਹਨਾਂ ਨੂੰ ਅੱਜ ਦਾ ਦਿਨ ਰੱਖਣ ਦੀ ਕੀ ਲੋੜ ਸੀ? ਤੇ ਤੁਹਾਡੇ ਸਾਹਮਣੇ ਆ ਪੂਰੇ ਸੱਤਾਧਰ ਦੇ ਬੰਦਿਆਂ ਨੇ ਪੂਰੀ ਰੱਜ ਕੇ ਬਦਮਾਸ਼ੀ ਕੀਤੀ, ਪੂਰਾ ਪ੍ਰਸ਼ਾਸਨ ਨੇ ਵੀ ਉਹਨਾਂ ਦਾ ਸਾਥ ਦਿੱਤਾ, ਪੂਰਾ ਮੂਕ ਦਰਸ਼ਨ ਹੋ ਕੇ ਉਹਨਾਂ ਵੱਲੋਂ ਕੋਈ ਕਸਰ ਨਹੀਂ ਸੀ ਹੈਗੀ ਕਿ ਜਿੰਨਾ ਵੀ ਸੱਤਾਧਰ ਦੇ ਆਦਮੀਆਂ ਨੂੰ ਜਿੰਨਾ ਵੀ ਪ੍ਰੈਜ਼ੈਂਟ ਕੀਤਾ ਜਾਵੇ ਅਸੀਂ ਓਨਾ ਵੀ ਕਰੀਏ। ਤਾਂ ਤੁਹਾਡੇ ਸਾਹਮਣੇ ਆ ਬਾਰਾਂ ਨੰਬਰ ਵਾਰਡ ਦੇ ਵਿੱਚ ਤੁਸੀਂ ਆਪ ਲਿਸਟ ਵੇਖ ਲਿਓ ਕਿ ਤੁਹਾਨੂੰ ਕੋਈ ਹੋਰ ਦੂਜਾ ਉਮੀਦਵਾਰ ਨਹੀਂ ਦਿਖੂਗਾ, ਸਿਰਫ ਇੱਕ ਹੀ ਸੱਤਾਧਰ ਪਾਰਟੀ ਦਾ ਉਮੀਦਵਾਰ ਦਿਖੂ।
ਕਿ ਫਾਈਲ ਕੰਪਲੀਟ ਨਹੀਂ ਸੀ ਇਹਨਾਂ ਦੀ ਜੀ? ਫਾਈਲ ਕੰਪਲੀਟ ਨਹੀਂ ਸੀ।
ਫਾਈਲ ਪੂਰੀ ਪ੍ਰੋਪਰ ਕੰਪਲੀਟ ਸੀ, ਸਿਕਿਉਰਿਟੀ ਤੇ
ਉਹ ਕਹਿੰਦੇ ਵੀ ਫਾਈਲ ਰਿਪਲੇਸ ਕਰਨ ਦੀ ਕੋਸ਼ਿਸ਼ ਕਰਦੇ ਸੀ ਅੰਦਰ, ਵੀ ਤੁਸੀਂ ਫਾਈਲ ਰਿਪਲੇਸ ਕਰਨ ਦੀ ਕੋਸ਼ਿਸ਼।
ਕੋਈ। ਵੇਖੋ ਜੀ, ਇਹ ਤਾਂ ਸੱਤਾਧਰ ਦੇ ਬੰਦਿਆਂ ਨੂੰ ਕੋਈ ਬਹਾਨਾ ਚਾਹੀਦਾ ਜੀ। ਉਮੀਦਵਾਰ ਸਵੇਰ ਤੋਂ ਹੀ ਹੁਣ ਤੱਕ ਖੜਾ ਕਿ ਉਹ ਬਾਰਾਂ ਨੰਬਰ ਦੇ ਉਮੀਦਵਾਰ ਨੂੰ ਅੰਦਰ ਹੀ ਨਹੀਂ ਨਿਕਲਣ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਟਾਈਮ ਤਿੰਨ ਵੱਜਣ ਤੇ ਬਾਅਦ ਚ ਅਸੀਂ ਲਿਸਟ ਜਿਹੜੀ ਆ ਉਹ ਪ੍ਰੋਪਰ ਦੱਸ ਦਈਏ ਕਿ ਆਹ ਕਾਗਜ਼ ਰਿਜੈਕਟ ਹੋ ਗਏ ਨੇ। ਤੇ ਮੈਂ ਤੇ ਇਹਨਾਂ ਨੂੰ ਬੇਨਤੀ ਕਰਦਾ, ਫਿਰ ਅੱਜ ਦਾ ਦਿਨ ਰੱਖਣ ਦੀ ਕੋਈ ਲੋੜ ਨਹੀਂ ਸੀ, ਮਜੇ ਨਾਲ ਹੁਣੇ ਲਿਸਟ ਬਾਹਰ ਲਾਓ। ਕਿਉਂ ਤੁਸੀਂ ਲੋਕਾਂ ਨੂੰ ਵੀ ਜਿਹੜਾ ਪਰੇਸ਼ਾਨ ਕਰ ਰਹੇ ਹੋ? ਕਿਉਂਕਿ ਇਹਨਾਂ ਲੋਕਾਂ ਨੂੰ ਡਰ ਸਤਾ ਰਿਹਾ ਹੁਣ ਕਿ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਕਰ ਰਹੇ ਨੇ, ਕਿ ਜਿਹਦੇ ਮੋਢਿਆਂ 'ਚ ਜਾਨ ਹੁੰਦੀ ਉਹ ਕਦੀ ਨਹੀਂ ਇਸ ਚੱਕਰ 'ਚ ਪੈਂਦਾ। ਉਹ ਕਹਿੰਦਾ ਇਲੈਕਸ਼ਨ ਲੜੋ ਜੀ, ਕਿ ਜਿਹਨੂੰ ਲੋਕ ਚੁਣਨਗੇ ਕਿ ਅਸੀਂ ਉਹਨਾਂ ਨੂੰ ਸਿਰ ਮੱਥੇ ਜਿਹੜਾ ਮੰਨਾਂਗੇ। ਇੱਥੇ ਇਹਨਾਂ ਨੂੰ ਸੱਤਾਧਰ ਦੀ ਪਾਰਟੀ ਨੂੰ ਸਿਰਫ ਇਹੋ ਹੀ ਆ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਆ ਉਹ ਕਾਗਜ਼ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਰਿਜੈਕਟ ਕਰਾਏ ਜਾਣ, ਤੇ ਜੋ ਇਹ ਪਿਛਲੇ ਸਮੇਂ 'ਚ ਕਰਦੇ ਆ ਰਹੇ ਉਹ ਚੀਜ਼ਾਂ ਹੁਣ ਕਰਨ ਦੇ ਚੱਕਰ
ਸਰ ਇਹ ਸਰ ਇਹ ਜਿਹੜੀ ਪ੍ਰੋਬਲਮ ਆ ਸਿਰਫ ਵਾਰਡ ਨੰਬਰ ਬਾਰਾਂ 'ਚ ਹੀ ਆ ਰਹੀ ਹੈ ਕਿ ਹੋਰ ਵੀ ਕਿਸੇ ਉਮੀਦਵਾਰ ਨੂੰ ਆ ਰਹੀ ਹੈ?
ਤੁਹਾਡੇ ਸਾਹਮਣੇ ਹੀ ਆ ਜੀ। ਬਹੁਤ ਕੁਝ ਹੋ ਰਿਹਾ ਜੀ ਅੰਦਰ, ਸਾਨੂੰ ਅੰਦਰ ਜਾਣ ਹੀ ਨਹੀਂ ਦਿੱਤਾ ਜਾ ਰਿਹਾ, ਸਾਡੇ ਉਮੀਦਵਾਰਾਂ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ।
ਬਾਰ-ਬਾਰ ਬਾਹਰ ਕੱਢ ਦਿੰਦੇ ਆ।
ਬਾਰ-ਬਾਰ ਜਿਹੜਾ ਬਾਹਰ ਕੱਢ ਦਿੱਤਾ ਜਾਂਦਾ ਜੀ।
ਕੈਂਡੀਡੇਟਾਂ ਨੂੰ ਕੰਪਲੈਕਸ ਤੋਂ ਬਾਹਰ ਕੱਢ ਦਿੱਤਾ ਗਿਆ ਹੈ, ਪ੍ਰਸ਼ਾਸਨ ਦਾ ਕੀ ਰਵੱਈਆ?
ਤੁਹਾਡੇ ਸਾਹਮਣੇ ਪ੍ਰਸ਼ਾਸਨ ਪੂਰਾ ਪ੍ਰੈਸ਼ਰ ਹੇਠ ਹੈ। ਸੱਤਾਧਰ ਪਾਰਟੀ, ਜੋ ਸੱਤਾਧਰ ਪਾਰਟੀ ਕਹਿ ਰਹੀ ਹੈ, ਪ੍ਰਸ਼ਾਸਨ ਪੂਰਾ ਉਹਨਾਂ ਦੀ ਗੱਲ ਸੁਣ ਰਿਹਾ, ਦੂਜੇ ਬੰਦੇ ਦੀ ਗੱਲ ਹੀ ਨਹੀਂ ਸੁਣਦਾ ਪਿਆ। ਕਿ ਸ਼ਰੇਆਮ ਜਿਹੜਾ ਲੋਕਤੰਤਰ ਦਾ ਘਾਣ ਕਰਨ ਨੂੰ ਆਮ ਆਦਮੀ ਪਾਰਟੀ ਜਿਹੜੀ ਕਸਰ ਨਹੀਂ ਛੱਡਣ ਡਈ। ਜਿੱਥੇ ਲੋਕ ਕਹਿੰਦੇ ਸਾਨੂੰ ਮੌਕਾ ਦਿਓ, ਅਸੀਂ ਲੋਕਤੰਤਰ ਦੀ ਬਹਾਲੀ ਕਰਾਂਗੇ, ਤੁਹਾਡੇ ਸਾਹਮਣੇ ਹੀ ਹੈ ਜੀ।
ਪ੍ਰਧਾਨ ਜੀ, ਨਤੀਜਿਆਂ ਦਾ ਡਰ ਕਿਸ ਨੂੰ ਹੈ, ਬੀਜੇਪੀ ਨੂੰ, ਆਮ ਆਦਮੀ ਨੂੰ ਜਾਂ ਕਾਂਗਰਸ ਨੂੰ?
ਤੁਹਾਡੇ ਸਾਹਮਣੇ ਨਤੀਜਿਆਂ ਦਾ ਡਰ ਤੇ ਆਮ ਆਦਮੀ ਪਾਰਟੀ ਨੂੰ ਹੈ ਜੀ। ਇਸੇ ਕਰਕੇ ਬੁਖਲਾਹਟ ਚ ਆ ਕੇ ਉਹ ਸਾਡੇ ਉਮੀਦਵਾਰਾਂ ਨੂੰ ਸੁਣਿਆ ਹੀ ਨਹੀਂ ਜਾ ਰਿਹਾ ਰਿਟਰਨਿੰਗ ਅਫਸਰ ਵੱਲੋਂ। ਜੇ ਉਹਨਾਂ ਨੂੰ ਡਰ ਨਾ ਹੋਵੇ ਤੇ ਉਹ ਆਪ ਕਹਿਣ ਕਿ ਚਲੋ ਜੀ, ਤੁਸੀਂ ਜਿਹੜਾ ਵੀ ਪੱਖ ਹੈ ਇਹਨਾਂ ਦਾ, ਉਹਨਾਂ ਨੂੰ ਸੁਣਿਆ ਜਾਵੇ। ਜੀ ਉਹਨਾਂ ਨੂੰ ਡਰ ਆ ਕਿ ਜੇ ਵੋਟਾਂ ਪੈ ਗਈਆਂ ਤਾਂ ਸਾਡਾ ਜਿਹੜਾ ਹਾਲ ਆ ਉਹ ਦਿੱਲੀ ਵਾਲਾ ਹੋਣਾ। ਤੇ
ਤੁਸੀਂ ਆਪਣਾ ਮੁਕਾਬਲਾ ਕਿਹੜੀ ਪਾਰਟੀ ਨਾਲ ਸਮਝਦੇ ਹੋ?
ਭਾਰਤੀ ਜਨਤਾ ਪਾਰਟੀ ਦਾ ਕਿਸੇ ਨਾਲ ਕੋਈ ਮੁਕਾਬਲਾ, ਇਹ ਲੋਕਾਂ ਦੁਆਰਾ ਚੁਣੀ ਜਾਣ ਵਾਲੀ ਪਾਰਟੀ ਹੈ। ਅਸੀਂ ਲੋਕਤੰਤਰ ਦੀ ਬਹਾਲੀ ਨੂੰ ਲੈ ਕੇ ਕਿ ਹਰੇਕ ਉਮੀਦਵਾਰ ਨੂੰ ਹੱਕ ਹੈ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਹਰੇਕ ਉਮੀਦਵਾਰ ਨੂੰ ਹੱਕ ਆ ਕਿ ਉਹ ਆਪਣੇ ਨੋਮੀਨੇਸ਼ਨ ਪੇਪਰ ਭਰੇ ਤੇ ਲੋਕ ਜਿਹਨੂੰ ਵੀ ਚੰਗਾ ਸਮਝਣਗੇ ਤੁਹਾਡੇ ਸਾਹਮਣੇ ਚੁਣ ਕੇ ਉਹ ਕਚਹਿਰੀ ਦੇ ਵਿੱਚ ਤੁਹਾਡੇ ਪੇਸ਼।
ਸਰ, ਵਿਰੋਧੀਆਂ ਦਾ ਕਹਿਣਾ ਹੈ ਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਵੀ ਆਧਾਰ ਨਹੀਂ ਹੈ।
ਤੁਹਾਡੇ ਸਾਹਮਣੇ ਜੀ ਇਹਨਾਂ ਸੱਤਾ ਧਰ ਦੇ ਲੋਕਾਂ ਨੂੰ ਕੌਣ ਸਮਝਾਵੇ? ਪੰਜ ਪੰਜ ਪਰਸੈਂਟ ਤੋਂ ਉੱਨੀ ਪਰਸੈਂਟ ਐਮਪੀ ਇਲੈਕਸ਼ਨ ਦੇ ਵਿੱਚ ਵੋਟ ਸ਼ੇਅਰ ਗਿਆ ਭਾਜਪਾ ਦਾ ਜੀ। ਤਾਂ ਤੁਹਾਡੇ ਸਾਹਮਣੇ ਆ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਬਾਈ ਤੇਈ ਸਾਰੇ ਕੌਂਸਲਰ ਜਿੱਤੇ ਤੇ ਕੋਈ ਹਾਊਸ ਦੀ ਪ੍ਰਵਾਨਗੀ ਨਹੀਂ, ਧੱਕੇ ਦੇ ਨਾਲ ਉੱਥੇ ਇਹਨਾਂ ਨੇ ਮੇਅਰ ਬਣਾ ਦਿੱਤਾ। ਇਹ ਲੋਕ ਗੱਲਾਂ ਕਰਨਗੇ ਜੀ। ਜਿਹੜੇ ਆਮ ਆਦਮੀ ਪਾਰਟੀ ਵਾਲੇ ਹੋਈ ਇਸੇ ਕੰਮ ਤੇ ਗਏ, ਇਹਨਾਂ ਨੂੰ ਪਤਾ ਕਿ ਲੋਕਾਂ ਨੇ ਸਾਨੂੰ ਨਕਾਰ ਦਿੱਤਾ ਤੇ ਇਹ ਆਉਣ ਵਾਲੇ ਚੰਦ ਦਿਨਾਂ 'ਚ ਤੁਹਾਡੇ ਸਾਹਮਣੇ ਨਤੀਜੇ ਹੋ।
ਉਹ ਅੰਦਰ ਹੀ ਨਹੀਂ ਜਾਣ ਦਿੰਦੇ, ਬਾਹਰ ਹੀ ਬੈਠੇ ਰਹੋ, ਬੈਠੇ ਰਹੋ, ਟਾਈਮ ਕੱਢ ਰਹੇ ਨੇ, ਤਿੰਨ ਵਜੇ ਤੱਕ ਵੇਟ ਕਰੋ, ਤੇ ਉਹ ਚੀਜ਼ ਦੀ ਦਿੱਕਤ ਆ ਰਹੀ ਹੈ।
ਹੂੰ
ਤੋ ਇਹੀ ਕਿਹਾ ਜਾ ਰਿਹਾ ਜੀ, ਤਿੰਨ ਵਜੇ ਤੋਂ ਬਾਅਦ ਆਇਓ, ਤਿੰਨ ਵਜੇ ਤੋਂ ਬਾਅਦ ਆਇਓ।
ਕਾਰਨ ਕੀ ਕਿਹਾ ਜਾ ਰਿਹਾ ਤੁਹਾਨੂੰ?
ਪੇਪਰ ਸਬਮਿਟ ਨਹੀਂ ਕਰ ਰਹੇ, ਪੇਪਰ ਫੜ ਹੀ ਨਹੀਂ ਰਹੇ ਔਰ ਆਫਿਸ ਦੇ ਅੰਦਰ ਨਹੀਂ ਵੜਨ ਦੇ ਰਹੇ।
ਹੂੰ ਕੀ ਮਨਸ਼ਾ ਲੱਗਦੀ ਇਹਨਾਂ ਦੀ?
ਤੇ ਮਨਸ਼ਾ ਇਹੀ ਹੈ ਜੀ, ਇਹ ਤੇ ਸ਼ਰੇਆਮ ਹੀ ਦਿਖ ਰਿਹਾ, ਸਾਰਿਆਂ ਨੂੰ ਦਿਖ ਰਿਹਾ ਹੈ ਕਿ ਵੀ ਭਾਰਤੀ ਜਨਤਾ ਪਾਰਟੀ ਦਾ ਡਰ ਆ, ਸੱਤਾਧਾਰੀ ਪਾਰਟੀਆਂ ਨੂੰ ਇਹ ਡਰ ਆ, ਇਹ ਮੈਸੇਜ ਆ ਰਿਹਾ।
ਹੂੰ
ਕਿੰਨੇ ਵਜੇ ਤੱਕ ਦਾ ਟਾਈਮ ਹੈਗਾ ਵਾ ਜੀ ਇਹ?
ਤਿੰਨ ਵਜੇ ਤੱਕ ਦਾ ਟਾਈਮ ਹੈ ਜੀ ਹਜੇ।
ਤੇ ਤੁਹਾਨੂੰ ਕੀ ਕਹਿ ਰਹੇ ਤਿੰਨ ਵਜੇ ਤੋਂ?
ਠੀਕ ਹੈ, ਫਿਰ
ਜਾਣ ਬੁੱਝ ਕੇ। ਉਹ ਵੇਖੀ, ਹੈਲੋ, ਉਹ ਵੇਖੀ ਕੌਣ।
ਉਹ ਉਹ ਦੇਖੋ ਜੀ, ਕੌਣ ਜਾ ਰਿਹਾ ਉਧਰ, ਕੌਣ ਜਾ ਰਿਹਾ ਉਧਰ ਵੇਖਿਓ।
ਨਹੀਂ ਨਹੀਂ, ਹੋਰ ਉਹ ਨਹੀਂ, ਉਹ ਚਲ ਗਿਆ ਜਿਹੜਾ ਉਹ ਹੀ।
ਉਹ ਖੜਾ, ਉਹ ਖੜਾ
ਕੀ ਕਹਿਣਾ ਚਾਹੋਗੇ ਪ੍ਰ- ਜ਼ਿਲ੍ਹਾ ਪ੍ਰਸ਼ਾਸਨ ਨੂੰ ਜਾਂ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਚੋਣ ਕਮਿਸ਼ਨਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਤਾਂ ਇਹੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਅੱਜ ਦਾ ਦਿਨ ਰੱਖਿਆ ਹੈ ਕਿ ਪੇਪਰ ਫਾਰਮੈਲਿਟੀ ਦਾ ਰੱਖਿਆ ਆ ਤੇ ਉਹਦੀ ਕੋਈ ਕਮੀ ਪੇਸ਼ੀ ਹੈਗੀ ਆ ਤੇ ਉਹ ਕਰਨ ਦੇ। ਇੱਧਰੋਂ ਸਾਰੀਆਂ ਪਾਰਟੀਆਂ ਨੇ ਆਪਣੇ ਪੇਪਰ ਦਰਜ ਕਰਾਤੇ ਆ, ਦੇ ਤੇ ਆ, ਕੋਈ ਕਮੀ ਪੇਸ਼ੀ ਆ ਪੂਰੀ, ਸਾਰਿਆਂ ਨੂੰ ਬਾਰ-ਬਾਰ ਤਿੰਨ ਤਿੰਨ ਚਾਰ ਚਾਰ ਚੱਕਰ ਲੱਗ ਰਹੇ ਆ ਤੇ ਮੇਰੇ ਪਹਿਲੇ ਚੱਕਰ ਦੇ ਵਿੱਚ ਹੀ ਪੇਪਰ ਨਹੀਂ ਸਬਮਿਟ ਮਤਲਬ ਲੈ ਰਹੇ ਹੋ।
ਇੱਕ ਸਵਾਲ ਉੱਠਦਾ ਕਿ ਬਾਰਾਂ ਵਾਰਡ ਦੇ ਵਿੱਚ ਕਿਉਂ ਇਹ ਅਜਿਹਾ ਕੀਤਾ ਜਾ ਰਿਹਾ?
ਬਾਰਾਂ ਵਾਰਡ ਦੇ ਵਿੱਚ ਇਸ ਕਰਕੇ ਉੱਠ ਰਿਹਾ ਜੀ, ਇਹ ਆਪਣੇ ਬਾਰਾਂ ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੀ ਇਸ ਟਾਈਮ ਨੁਮਾਇੰਦਾ ਹੈ ਔਰ ਇਹ ਦੇਖਿਆ ਜਾਂਦਾ ਹੈ ਕਿ ਵੀ ਇਹ ਸ਼ਰੇਆਮ ਧੱਕਾ ਚੱਲ ਰਿਹਾ ਆਮ ਆਦਮੀ ਪਾਰਟੀ ਦਾ।
ਠੀਕ ਹੈ ਜੀ, ਧੰਨਵਾਦ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।